ਬਰਮਾ ਦਾ ਦੌਰਾ। ਸੰਤ ਭਾਈ ਤੇਜਾ ਸਿੰਘ ਜੀ ਬਰਮਾ ਦੇ ਦੌਰੇ ਲਈ 1921 ਵਿੱਚ ਕਲਕੱਤੇ ਹੁੰਦੇ ਹੋਏ ਜਹਾਜ਼ ਰਾਹੀਂ ਰੰਗੂਨ ਪੁੱਜੇ। ਡਾ ਰਣਧੀਰ ਸਿੰਘ ਬੜੇ ਪ੍ਰੇਮ ਨਾਲ ਆਪ ਜੀ ਨੂੰ ਗੁਰਦੁਆਰਾ ਸਾਹਿਬ ਲੈ ਗਏ। ਬਰਮੀਆਂ ਨੂੰ ਸਮਝਾਉਣ ਹਿੱਤ ਅੰਗਰੇਜ਼ੀ ਵਿੱਚ ਲੈਕਚਰ ਕਰਵਾਏ। ਸੰਤ ਅਤਰ ਸਿੰਘ ਜੀ ਦੇ ਬਖਸ਼ੇ ਹੋਏ ਉਪਦੇਸ਼ਾਂ ਨੇ ਅਸਚਰਜ ਰੰਗ ਲਿਆਂਦਾ। ਸੰਗਤ ਨੇ ਮਿਲ ਕੇ ਭਾਈ ਤੇਜਾ ਸਿੰਘ ਜੀ ਲਈ ਬਰਮਾ ਦੌਰੇ ਦਾ ਪ੍ਰੋਗਰਾਮ ਬਣਾਇਆ ਅਤੇ ਬੇਨਤੀ ਕੀਤੀ ਕਿ ਤੁਸੀਂ ਮਾਂਡਲੇ, ਸੈਗੋ, ਮੈਮਿਓ, ਲਾਸ਼ੋ, ਕਲੋ, ਰੰਗੂਨ, ਪ੍ਰੇਮ, ਮੈਗਈ, ਯਨਾਯਾਮ, ਸੰਗੇ, ਸਵੈਬੋ ਅਤੇ ਹੋਰ ਉੱਘੇ ਸ਼ਹਿਰਾਂ ਵਿੱਚ ਗੁਰੂ ਕੇ ਸਿੱਖਾਂ, ਬਰਮੀਆਂ ਤੇ ਹੋਰ ਕੌਮਾਂ ਨੂੰ ਗੁਰੂ ਨਾਨਕ ਦਾ ਸੁਨੇਹਾ ਜ਼ਰੂਰ ਦੇ ਕੇ ਜਾਓ। ਸਾਰਾ ਪ੍ਰੋਗਰਾਮ 5 ਕੁ ਹਫ਼ਤੇ ਦਾ ਬਣ ਗਿਆ। ਅਕਾਲ ਕਾਲਜ ਵਿਖੇ ਮਾਘੀ ਦਾ ਜੋੜ ਮੇਲਾ ਆਉਣ ਕਰਕੇ ਦਿਲ ਵਿੱਚ ਪਿੱਛੇ ਮੁੜਨ ਦੀ ਖਿੱਚ ਸੀ, ਪਰ ਸੰਗਤ ਦਾ ਪ੍ਰੇਮ ਨਜ਼ਰ ਅੰਦਾਜ਼ ਨਾ ਕਰ ਸਕੇ।